ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਗੁਰਸੇਵਕ ਸਿੰਘ, ਪਿੰਡ ਮੁੰਡਾ ਪਿੰਡ, ਜ਼ਿਲ੍ਹਾ ਤਰਨਤਾਰਨ। ਸੋ ਸਾਡੇ ਨਾਲ ਵੀਰ ਬੂਟਾ ਸਿੰਘ ਪ੍ਰਧਾਨ ਮੁੰਡੇ ਪਿੰਡੀਆ। ਸੋ ਅਸੀਂ ਅੱਜ ਇੱਥੇ ਪਹਿਲਾਂ ਛੇਤੀ ਕੀਤਾ ਤਾਂ ਅਸੀਂ ਵੀਡੀਓ ਪਾਉਂਦੇ ਨਹੀਂ ਆ, ਤੇ ਅਸੀਂ ਹੱਥ ਜੋੜਦੇ ਆ ਪ੍ਰਸ਼ਾਸਨ ਅੱਗੇ ਵੀ ਸਾਡੇ ਪਿੰਡ ਦੀ ਸਾਰ ਲਈ ਜਾਵੇ। ਜਥੇਬੰਦੀਆਂ ਨੂੰ ਹੱਥ ਜੋੜ ਕੇ ਅਸੀਂ ਬੇਨਤੀ ਕਰਦੇ ਆ ਕਿ ਸਾਡੇ ਪਿੰਡ ਦੀ ਸਾਰ ਲਈ ਜਾਵੇ, ਕਿਉਂਕਿ ਕਿਸਾਨ ਵਿਚਾਰੇ ਸਾਡੇ ਪਿੰਡ ਦੇ ਮਾਰੇ ਜਾ ਚੁੱਕੇ ਆ, ਲੱਕ ਟੁੱਟ ਚੁੱਕਾ ਵਾ, ਗੰਨੇ ਮਾਰੇ ਗਏ ਆ, ਝੋਨੇ ਮਾਰੇ ਗਏ ਆ, ਮਹਿੰਗੀਆਂ ਰੇਹਾਂ ਸਪਰੇਹਾਂ ਕੀਤੀਆਂ ਜੀ। ਸੋ ਅਸੀਂ ਮਜ਼ਦੂਰ ਆ, ਸੋ ਜੇ ਬਾਹਰ ਹੋਏਗਾ ਤੇ ਅਸੀਂ ਖਾਵਾਂਗੇ, ਨਹੀਂ ਤੇ ਕਿੱਥੋਂ ਖਾਣਾ ਜੀ? ਸੋ ਸਾਡੀ ਹੱਥ ਜੋੜ ਕੇ ਇਹੋ ਹੀ ਸਾਰੀਆਂ ਜਥੇਬੰਦੀਆਂ ਅਗਾੜੀ ਬੇਨਤੀ ਆ। ਸੋ ਪ੍ਰਸ਼ਾਸਨ ਅੱਗੇ ਵੀ ਜਿੰਨੀ ਕੁ ਸਾਨੂੰ ਦਿਖਦਾ ਸਾਰ ਲੈਣ ਡਿਆ ਵਾ, ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਾਡੀ ਸਾਰ ਲਈ ਜਾਵੇ, ਸਾਡੇ ਪਿੰਡ ਦੀ ਸਾਰ ਲਈ ਜਾਵੇ। ਸੋ ਅਸੀਂ ਇੰਨੀ ਕੁ ਬੇਨਤੀ ਕਰਦੇ ਆ। ਬਾਕੀ ਆ ਵੀਰ ਸਾਡਾ ਬਾ- ਅ, ਤਾਂ ਗ- ਗੱਲ ਸਾਂਝੀ ਕਰੇਗਾ ਤੁਹਾਡੇ ਨਾਲ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੁੰਡੇ ਪਿੰਡੀਆ ਬੂਟਾ ਪ੍ਰਧਾਨ ਪਿੰਡ ਮੁੰਡਾ ਪਿੰਡ। ਜਿਹੜਾ ਪਾਣੀ ਦਾ ਦੌਰ ਤੁਹਾਨੂੰ ਪਤਾ ਹੀ ਆ ਵੀ ਕਿੰਨਾ ਵੱਧ ਚੁੱਕਾ ਵਾ। ਇਹਦੇ ਲਾਗੇ ਤਕਰੀਬਨ ਅੱਠ ਨੌਂ ਪਿੰਡ ਆ, ਜੌਲ, ਭੈਲ, ਗੁੱਜਰਪੁਰ, ਘੜਕਾ, ਤਕਰੀਬਨ ਸਾਰੇ ਹੀ ਜਿਹੜੇ ਪਿੰਡ ਅੱਠ ਨੌਂ ਇਹ ਪਾਣੀ ਦੀ ਦਾਬ ਹੇਠ ਆ ਚੁੱਕੇ ਆ, ਜੋ ਕਿ ਬਹੁਤ ਜ਼ਿਆਦਾ ਸਾਡੇ ਕਿਸਾਨ ਭਰਾਵਾਂ ਦਾ ਨੁਕਸਾਨ ਹੋ ਚੁੱਕਾ ਵਾ। ਨਾਲ ਸਾਡੇ ਮਜ਼ਦੂਰ ਭੈਣ ਭਰਾਵਾਂ ਦਾ ਵੀ ਨੁਕਸਾਨ ਹੋ ਚੁੱਕਾ ਵਾ। ਜੇ ਇੱਥੇ ਫਸਲ ਹੋਊਗੀ ਤੇ ਮਜ਼ਦੂਰ ਕੰਮ ਕਰੂਗਾ ਤੇ ਖਾਊਗਾ, ਹੋਰ ਤਾਂ ਸਾਡੇ ਇੱਥੇ ਕੋਈ ਕੰਮ ਹੀ ਨਹੀਂ ਹੈਗਾ। ਬੜਾ ਜ਼ਿਆਦਾ ਨੁਕਸਾਨ ਹੋ ਚੁੱਕਾ ਵਾ। ਅਸੀਂ ਪ੍ਰਸ਼ਾਸਨ ਦੇ ਅਗਾੜੀ ਵੀ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਆਣ ਕੇ ਸਾਰਿਆਂ ਦੀ ਸਾਰ ਲਈ ਜਾਵੇ ਤੇ ਵੱਧ ਤੋਂ ਵੱਧ ਇਹਨਾਂ ਦੀ ਜਿਹੜੀ ਮਦਦ ਕੀਤੀ ਜਾਵੇ। ਆਹ ਵੀ ਡੰਗਰਾਂ ਲਈ ਪੱਠੇ ਵੀ ਨਹੀਂ ਹੈਗੇ, ਪੱਠਿਆਂ ਦਾ ਵੀ ਇੱਥੋਂ ਕੰਮ ਖਤਮ ਹੋ ਚੁੱਕਾ ਵਾ। ਬਹੁਤ ਜ਼ਿਆਦਾ ਮੰਦਾ ਹਾਲ ਆ, ਪਾਣੀ ਬਹੁਤ ਜ਼ਿਆਦਾ ਆ ਰਿਹਾ, ਕੋਈ ਇਹਦੀ ਸੰਭਾਵਨਾ ਨਹੀਂ ਹੈਗੀ ਅਜੇ ਕੱਟਣ ਦੀ, ਦਿਨੋਂ ਦਿਨ ਵੱਧਦਾ ਹੀ ਜਾ ਰਿਹਾ ਵਾ। ਤੇ ਪ੍ਰਸ਼ਾਸਨ ਦੇ ਅਗਾੜੀ ਫੇਰ ਹੱਥ ਜੋੜ ਕੇ ਅਸੀਂ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਸੂਹ ਲਈ ਜਾਵੇ, ਇਹਨਾਂ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।